ਹੈ, ਵੈਸੇ ਤਾਂ ਇਹ ਤਕਰੀਬਨ ਤਕਰੀਬਨ ਪੰਜਾਬ ਦੀ ਦਿੱਕਤ ਹੈਗੀ ਹੈ। ਇਹ ਇੱਕ ਸਾਲ ਦੇ ਵਿੱਚ ਕਲੈਕਟਰ ਰੇਟ ਜਿਹੜਾ ਹੁੰਦਾ ਹੈ, ਉਹ ਪੰਜਵੀਂ ਵਾਰੀ ਮੁਕਤਸਰ ਜ਼ਿਲ੍ਹੇ 'ਚ ਵਧਾ ਦਿੱਤਾ ਗਿਆ ਹੈ। ਆਫੀਸਰ ਸਾਹਿਬਾਂ ਨਾਲ ਗੱਲ ਕਰ ਰਹੇ ਹਾਂ ਤਾਂ ਉਹ ਕਹਿੰਦੇ ਉੱਤੋਂ ਹਦਾਇਤਾਂ ਆਈਆਂ, ਜਾਣੀ ਕਿ ਪੈਸਾ ਇਕੱਠਾ ਕਰਨ ਦਾ ਇੰਤਜ਼ਾਮ ਹੱਥ ਹੋ ਰਿਹਾ ਹੈ। ਮੈਂ ਪਹਿਲਾਂ ਵੀ ਕਹਿੰਦਾ ਸੀ, ਉਣਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੌਣੇ ਤਿੰਨ ਸਾਲਾਂ 'ਚ ਸਰਕਾਰ ਨੇ ਲੈ ਲਿਆ। ਪੈਸਾ ਲਾ ਕਿੱਥੇ ਰਹੀ ਹੈ, ਪਤਾ ਨਹੀਂ ਲੱਗਿਆ। ਮਸ਼ਹੂਰੀਆਂ ਤੇ ਲਾਈ ਜਾਂਦੇ ਆ ਪੈਸਾ, ਕੋਈ ਚੀਜ਼ ਤਾਂ ਬਣਾਈ ਨਹੀਂ, ਨਾ ਪੁਲ ਬਣਾਇਆ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਨਵਾਂ ਸਕੂਲ ਬਣਾਇਆ, ਨਾ ਕੋਈ ਮੈਡੀਕਲ ਕਾਲਜ ਬਣਾਇਆ, ਨਾ ਕੋਈ ਕਾਲਜ ਬਣਾਇਆ। ਕੋਈ ਐਸੀ ਚੀਜ਼ ਬਣਾ ਦੱਸ ਦੇਣ ਪੰਜਾਬ ਦੇ ਮੁੱਖ ਮੰਤਰੀ ਕਿ ਜਿਹੜੀ ਤਿੰਨਾਂ ਸਾਲਾਂ ਚ ਬਣਾਈ ਹੋਵੇ। ਲੇਕਿਨ ਕਲੈਕਟਰ ਰੇਟ ਨੂੰ ਰੋਜ਼ ਚਾਬੀ, ਗਿੱਦੜਬਾਹਾ ਕਲੈਕਟਰ ਰੇਟ ਵਧਾਤਾ, ਮੁਕਤਸਰ ਕਲੈਕਟਰ ਰੇਟ ਵਧਾਤਾ, ਮਲੋਟ ਵਧਾਤਾ। ਇੱਥੇ ਜਾਣ ਬੁੱਝ ਕੇ ਸਾਡੇ ਭਰਾ ਜਿਹੜੇ ਵਪਾਰੀ ਭਰਾ ਹੈ, ਇਹ ਪ੍ਰਾਪਰਟੀ ਡੀਲਰ ਹੈ ਸਾਰੇ ਮੁਕਤਸਰ ਦੇ, ਇਹਨਾਂ ਦਾ ਹਰ ਪਾਰਟੀ ਨਾਲ ਸੰਬੰਧ ਹੈ, ਕੋਈ ਇਹ ਨਹੀਂ ਕਿ ਕਾਂਗਰਸੀ ਹੈ ਇਹ, ਔਰ ਇਹ ਵਪਾਰ ਕਰਦੇ ਆਪਦਾ। ਇਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਵਪਾਰ ਹੈ, ਉਹ ਚੌਪਟ ਪਿਆ। ਕੋਲੋਨਾਈਜ਼ਰ ਜਿਹੜੇ ਹੈ, ਉਹ ਦੁਖੀ ਹੋ ਗਏ ਹੈ। ਜਿਹੜੇ ਕੋਈ ਸਟੈਂਪ ਪੇਪਰ ਦਾ ਕੰਮ ਕਰਦਾ ਸੀ, ਉਹ ਦੁਖੀ ਹੈ। ਜਿਹੜੇ ਕੋਈ ਐਗਰੀਮੈਂਟ ਕਰਦਾ ਸੀ, ਉਹ ਦੁਖੀ ਹੈ। ਜਿਹੜੇ ਕੋਈ ਲੈ ਦੇ ਵੇਚ ਕਰਦੇ ਸੀ, ਉਹ ਦੁਖੀ ਹੈ। ਸੋ ਕਹਿਣ ਦਾ ਮਤਲਬ, ਜਿੱਥੇ ਉਹਨਾਂ ਰੇਟ ਨਹੀਂ ਗਾ ਸਾਡੀ ਜ਼ਮੀਨ ਦਾ, ਤੇ ਕਲੈਕਟਰ ਰੇਟ ਰੋਜ਼ ਵਧਾਈ ਜਾਂਦੇ ਹੈ, ਕਿਉਂਕਿ ਇਹਨਾਂ ਕੋਲ ਪੈਸੇ ਹੈ ਨਹੀਂ। ਉਹ ਭਾਈ ਪੈਸੇ ਹੈ ਨਹੀਂ, ਕੋਈ ਸਾਡੇ ਲੋਕਾਂ ਦਾ, ਆਮ ਲੋਕਾਂ ਦਾ ਗਲਾ ਥੋੜੀ ਘੁੱਟਣਾ ਹੈ। ਤੁਸੀਂ ਲੋਕ ਗਲਾ ਘੁੱਟ ਰਹੇ ਹੋ ਸਾਡੇ ਲੋਕਾਂ ਦਾ। ਸੋ ਪਹਿਲਾਂ ਤੁਸੀਂ ਬੱਸਾਂ ਦੇ ਕਿਰਾਏ ਵਧਾਤੇ, ਵੈਟ ਵਧਾਤਾ, ਪੈਟਰੋਲ ਡੀਜ਼ਲ ਵਧਾਤਾ, ਬਿਜਲੀ ਵਧਾਤੀ, ਹੁਣ ਪੰਜਵੀਂ ਵਾਰੀ ਕਲੈਕਟਰ ਰੇਟ ਵਧਾਇਆ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਮੁਕਤਸਰ ਦੇ ਡਿਪਟੀ ਕਮਿਸ਼ਨਰ ਨੂੰ ਔਰ ਪੰਜਾਬ ਦੇ ਚੀਫ ਸੈਕਟਰੀ ਨੂੰ, ਹੁਣ ਅਗਰ ਤੁਸੀਂ ਕਲੈਕਟਰ ਰੇਟ ਮੁਕਤਸਰ ਜ਼ਿਲ੍ਹੇ ਦੇ ਵਿੱਚ ਨਾ ਘਟਾਏ ਤਾਂ ਬਈ ਅਸੀਂ ਸੋਮਵਾਰ ਨੂੰ ਧਰਨਾ ਦੇਵਾਂਗੇ ਔਰ ਇਹ ਧਰਨਾ ਘੰਟੇ ਬੰਦੀ ਨਹੀਂ ਹੋਊਗਾ, ਫਿਰ ਇਹ ਪੱਕਾ ਧਰਨਾ ਲਾਵਾਂਗੇ। ਜਿੰਨਾ ਚਿਰ ਤੁਸੀਂ ਕਲੈਕਟਰ ਰੇਟ ਨਹੀਂ ਘਟਾਓਗੇ, ਓਨਾ ਚਿਰ ਇਹ ਧਰਨਾ ਮੁਕੰਮਲ ਤੌਰ ਤੇ ਲੱਗਿਆ ਰਹੂਗਾ। ਫਿਰ ਕਈ ਵਾਰੀ ਹੁੰਦਾ ਵੀ ਗੰਢੇ ਵੀ ਖਾਣੇ ਪੈਂਦੇ ਆ ਤੇ ਉਹ ਵੀ ਕੰਮ ਕਰਨਾ ਪੈਂਦਾ। ਸੋ ਮੇਰੀ ਇਹ ਬੇਨਤੀ ਹੈ ਮੁਕਤਸਰ ਦੀ ਐਡਮਿਨਿਸਟ੍ਰੇਸ਼ਨ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਤੇ ਚੀਫ ਸੈਕਟਰੀ ਨੂੰ ਕਿ ਇਹ ਜਿੱਥੇ ਜਿੱਥੇ ਕਲੈਕਟਰ ਰੇਟ ਘਟਾਏ ਵਧਾਏ ਆ ਪੰਜਾਬ 'ਚ ਪੰਜਵੀਂ ਵਾਰੀ, ਇਹ ਘਟਾਓ। ਤੁਸੀਂ ਕੋਈ ਤਰੀਕਾ ਬਣਾਓ ਵੀ ਕਿਵੇਂ ਅਸੀਂ ਪੈਸੇ ਇਕੱਠੇ ਕਰਨੇ ਆ। ਇਹ।